ਪੁਲਿਸ ਥਾਣਾ ਘੁਮਾਣ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਬੀਤੇ ਦਿਨ ਪਿੰਡ ਮਾੜੀ ਟਾਂਡਾ ਵਿਖੇ ਇੱਕ ਘਰ ਦੇ ਗੇਟ ਵਿੱਚ ਗੋਲੀਆਂ ਮਾਰਨ ਵਾਲੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਪੰਜ ਵਿਅਕਤੀਆਂ ਵਿੱਚੋਂ ਦੋ ਵਿਅਕਤੀਆਂ ਨੂੰ ਪੁਲਿਸ ਵੱਲੋਂ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਰਾਜੇਸ਼ ਕੱਕੜ ਨੇ ਕਿਹਾ ਕਿ ਐਸਐਸਪੀ ਬਟਾਲਾ ਮੈਡਮ ਅਸ਼ਵਨੀ ਗੋਟਿਆਲ ਜੀ ਦੇ ਸਖਤ ਹੁਕਮਾਂ ਤਹਿਤ ਭੈੜੇ ਅਨਸਰਾਂ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਸੀ ਕਿ ਬੀਤੇ ਦਿਨੀ ਪਿੰਡ ਮਾੜੀ ਟਾਂਡਾ ਵਿਖੇ ਇੱਕ ਘਰ ਦੇ ਗੇਟ ਵਿੱਚ ਗੋਲੀਆਂ ਮਾਰਨ ਵਾਲੇ ਪੰਜ ਵਿਅਕਤੀਆਂ ਵਿੱਚੋਂ ਦੋ ਵਿਅਕਤੀਆਂ ਨੂੰ ਪੁਲਿਸ ਥਾਣਾ ਘੁਮਾਣ ਦੇ ਐਸਐਚਓ ਬਿਕਰਮਜੀਤ ਸਿੰਘ ਦੀ ਅਗਵਾਈ ਹੇਠ ਪੁਲਿਸ ਵੱਲੋਂ ਕਾਬੂ ਕਰ ਲਿਆ ਗਿਆ, ਜਿਨ੍ਹਾਂ ਕੋਲੋਂ ਇੱਕ ਰਿਵਾਲਵਰ, ਚਾਰ ਜ਼ਿੰਦਾ ਰੌਂਦ ਅਤੇ ਦੋ ਮੋਟਰਸਾਈਕਲ ਬਰਾਮਦ ਕੀਤੇ ਗਏ। ਪੁਲਿਸ ਵੱਲੋਂ ਇਸ ਵਾਰਦਾਤ ਵਿੱਚ ਸ਼ਾਮਲ ਬਾਕੀ ਤਿੰਨ ਵਿਅਕਤੀਆਂ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਕੁਝ ਦਿਨ ਪਹਿਲਾਂ ਮਿਤੀ 6/3/24 ਨੂੰ ਕਰੀਬ ਕੋਈ 7:45 ਵਜੇ ਇੱਕ ਪਿੰਡ ਪੈਂਦਾ ਮਾੜੀ ਟਾਂਡਾ ਸ਼੍ਰੀ ਹਰਗੋਬਿੰਦਪੁਰ 'ਚ, ਉਹਦੇ ਵਿੱਚ ਇੱਕ ਅਰਮਿੰਦਰ ਸਿੰਘ ਨਾਮ ਦੇ ਵਿਅਕਤੀ ਦੇ ਘਰ ਦੇ ਬਾਹਰ ਦੋ ਅਣਪਛਾਤੇ ਵਿਅਕਤੀ ਗੋਲੀਆਂ ਮਾਰ ਗਏ ਸੀ ਗੇਟ ਦੇ ਵਿੱਚ। ਉਸ ਦੇ ਉੱਤੇ ਮੌਕੇ ਤੇ ਫੌਰੀ ਕਾਰਵਾਈ ਕਰਦੇ ਐਸਓ ਸਾਹਿਬ ਪਰਚਾ ਰਜਿਸਟਰ ਕੀਤਾ ਐਸਓ ਘੁਮਾਣ ਨੇ। ਉਸ ਤੋਂ ਬਾਅਦ ਤਫਤੀਸ਼ ਅਮਲ 'ਚ ਲਿਆਂਦੀ। ਦੌਰਾਨੇ ਤਫਤੀਸ਼ ਇਹਨਾਂ ਨੇ ਦੋ ਵਿਅਕਤੀ ਜਿਹੜੇ ਉਹ ਗ੍ਰਿਫਤਾਰ ਕੀਤੇ ਆ ਤੇ ਉਹਨਾਂ ਕੋਲ ਇੱਕ ਪਿਸਟਲ ਬਰਾਮਦ ਕੀਤਾ 32 ਬੋਰ ਦਾ। ਤੇ ਇਹਨਾਂ ਤਫਤੀਸ਼ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਉਹ ਟੋਟਲ ਦੀ ਵਾਰਦਾਤ ਦੇ ਵਿੱਚ ਦੋਵਾਂ ਤੋਂ ਇਲਾਵਾ ਟੋਟਲ ਪੰਜ ਵਿਅਕਤੀ ਜਿਹੜੇ ਆ ਹੈਗੇ ਆ ਇਨਵੋਲਵ ਨੇ। ਦੋ ਗ੍ਰਿਫਤਾਰ ਹੋ ਗਏ ਆ, ਜਿਹੜੇ ਬਾਕੀ ਤਿੰਨ ਜਿਹੜੇ ਆ ਉਹਨਾਂ ਤੇ ਹਲੇ ਤਫਤੀਸ਼ ਚੱਲ ਰਹੀ ਹੈ। ਨੰਬਰ ਤੋਂ ਤਾਂ ਜਿਸ ਜਹਾਨ ਦੇ ਮਹਿਸੂਸ ਹੋ ਰਿਹਾ ਕਿ ਇਹ ਨੰਬਰ ਲਾਇਸੈਂਸੀ ਹੈ। ਅਸੀਂ ਇਹਨੂੰ ਹਲੇ ਵੈਰੀਫਿਕੇਸ਼ਨ ਕਰ ਰਹੇ ਹਾਂ ਕਿ ਇਹਦਾ ਦੇਸੀ ਨਹੀਂ ਹੈਗਾ ਇਹ। ਦੂਜੇ ਇਸ ਨਾਲ ਜਿਹੜੇ ਵਾਰਦਾਤ ਜਿਹੜੇ ਦੋ ਜਿਹੜੇ ਵਹੀਕਲ ਵਰਤੇ ਗਏ ਉਹ ਹੀ ਪਕੜੇ ਆ। ਇੱਕ ਸਪਲੈਂਡਰ ਸੀ ਤੇ ਇੱਕ ਮੋਟਰਸਾਈਕਲ ਸਪਲੈਂਡਰ ਤੇ ਇੱਕ ਪਲਸਰ ਸੀ।
ਸਰ,
ਪਿੰਡ ਜਿਹੜੇ ਘਰ ਵਾਲੇ ਨਾ ਵੈਸੇ ਵਿਅਕਤੀ, ਉਹਨਾਂ ਨੇ ਦੌਰਾਨ ਤਫਤੀਸ਼ ਇਹੋ ਜਿਹੀ ਕੋਈ ਵੀ ਜਿਹੜੀ ਨਾ ਗੱਲ ਸਾਹਮਣੇ ਨਹੀਂ ਲਿਆਂਦੀ। ਤੇ ਇਸ ਟੌਪਿਕ ਦੇ ਉੱਤੇ ਵੀ ਸਾਡਾ ਮੇਨ ਜਿਹੜਾ ਸਾਡਾ ਟੌਪਿਕ ਇਹੀ ਹੈ, ਗੋਲੀ ਕਿਉਂ ਚਲਾਉਣ ਵਾਲਾ, ਉਹ ਸਾਡੇ ਅੰਡਰ ਤਫਤੀਸ਼ 'ਚ ਹੈਗਾ। ਤੇ ਇੱਕ ਜਿਹੜਾ ਜਿਹੜਾ ਬੰਦਾ ਸਾਡਾ ਪਕੜਨਾ ਬਾਕੀ ਹੈ, ਉਹ ਤੋਂ ਸਾਰੇ ਖੁਲਾਸੇ ਹੋ ਜਾਣਗੇ। ਜਦੋਂ ਵੀ ਇਹੋ ਜਿਹੀ ਗੱਲ ਸਾਹਮਣੇ ਆਈ, ਤੁਹਾਡੇ ਨੋਟਿਸ ਲਿਆਵਾਂਗੇ।